ਸਤਿ ਸ਼੍ਰੀ ਅਕਾਲ। ਆਪਾਂ ਐਕਟੀਵਿਟੀਜ਼, ਆਪਾਂ ਟੌਪਿਕਸ ਡਿਸਕਸ ਕਰ ਰਹੇ ਹਾਂ ਸਾਇੰਸ ਦੇ, because six to tenth science ਜਿਹੜੇ ਹੈਗਾ ਉਹ ਮੇਰਾ ਵਿਸ਼ਾ ਆ। ਤੇ ਅ, ਮੈਂ ਅੱਜ ਨਾ ਐਕਟੀਵਿਟੀ ਪਰਫਾਰਮ ਕਰਨ ਬਾਰੇ ਸੋਚਿਆ ਕਿ ਅੱਜ ਰਹਿਣ ਦਿੰਦੇ ਆ। ਸੋ ਅੱਜ ਆਪਾਂ ਥੋੜਾ ਜਿਹਾ ਨਾ ਇੱਕ ਟੌਪਿਕ ਬੈਲੈਂਸ ਡਾਈਟ, ਉਹਦੇ ਬਾਰੇ ਜਸਟ ਛੋਟੀ ਜਿਹੀ ਇਨਫੋਰਮੇਸ਼ਨ ਦਵਾਂਗੀ ਕਿ what is balanced diet, ਸੰਤੁਲਿਤ ਭੋਜਨ ਕੀ ਹੈ। ਸੰਤੁਲਿਤ ਭੋਜਨ ਉਹ ਭੋਜਨ ਹੈ ਜਿਹੜਾ ਅਸੀਂ ਬਾਡੀ 'ਚ ਲੈਂਦੇ ਆ, ਆਪਾਂ ਖਾਣੇ ਖਾਂਦੇ ਆ, ਜਿਸ ਵਿੱਚ ਆਲ ਦ ਐਸੈਂਸ਼ੀਅਲ ਨਿਊਟ੍ਰੀਐਂਟਸ, ਜਿਹੜੇ ਪੌਸ਼ਟਿਕ ਤੱਤ ਨੇ ਸਾਡੇ ਫੂਡ ਦੇ ਵਿੱਚੋਂ ਮਿਲਨੇ ਸਾਨੂੰ ਸਾਨੂੰ ਉਹ ਬਰਾਬਰ ਮਾਤਰਾ, ਇੱਕ ਸਹੀ ਮਾਤਰਾ ਦੇ ਵਿੱਚ ਜਿਹੜੇ ਹੈਗੇ ਅਸੀਂ ਭੋਜਨ ਦੇ ਵਿੱਚ ਗ੍ਰਹਿਣ ਕਰ ਰਹੇ ਹਾਂ, that means we are taking balanced diet. ਉਹਦੇ ਵਿੱਚ ਕੀ ਹੁੰਦੇ ਨੇ? ਕਾਰਬੋਹਾਈਡਰੇਟਸ ਹੋਣਗੇ, ਪ੍ਰੋਟੀਨਸ ਹੋ ਜਾਂਦੇ ਆ, ਵਿਟਾਮਿਨਸ ਹੋ ਜਾਂਦੇ ਆ, ਮਿਨਰਲਸ ਹੋ ਜਾਂਦੇ ਆ, ਠੀਕ ਹੈ, ਫੈਟ ਹੋ ਜਾਂਦਾ, ਵਾਟਰ ਹੋ ਜਾਂਦਾ, roughage, which is very very important. ਇਹ ਦੋ ਚੀਜ਼ਾਂ ਸਾਡੀ ਬਾਡੀ 'ਚ ਬਹੁਤ ਜ਼ਰੂਰੀ ਨੇ, water and roughage, because our body ਜਿਹੜੀ ਹੈਗੀ ਉਹ ਬਿਲਡ ਅਪ ਹੀ ਸੱਠ ਪਰਸੈਂਟ ਜਿਹੜਾ ਹੈਗਾ ਉਹ ਵਾਟਰ ਆ ਸਾਡੀ ਬਾਡੀ ਦੇ ਵਿੱਚ। ਲੰਗਸ ਹੋ ਗਏ, ਕਿਡਨੀਜ਼ ਹੋ ਗਈਆਂ, ਵਰਕ ਕਰ ਰਹੀਆਂ ਥਰੂ ਵਾਟਰ ਦੇ ਨਾਲ ਹੀ ਵਰਕ ਕਰ ਰਹੀਆਂ। ਸੋ ਇਹ ਐਸੈਂਸ਼ੀਅਲ ਨਿਊਟ੍ਰੀਐਂਟਸ ਜਿਹੜੇ ਹੈਗੇ, ਅਗਰ ਸਾਡੇ ਭੋਜਨ ਦੇ ਵਿੱਚ ਅਸੀਂ ਡੇਲੀ ਇਨਟੇਕ ਕਰ ਰਹੇ ਹਾਂ, that means we are having balanced diet. ਆਪਾਂ balanced diet ਲੈ ਰਹੇ ਹਾਂ। ਕੋਈ ਵੀ ਚੀਜ਼ ਇਹਨਾਂ ਦੇ ਵਿੱਚੋਂ ਘੱਟ ਆ, that means we are not taking balanced diet. Thank you.